ਇੰਟਰਕੂਲਰ ਹੋਰ ਵੱਡਾ ਦੇਖਾਂਗੇ ਇਸ ਤੋਂ ਵੀ, ਜੇ ਆਪਾਂ ਨੂੰ ਮਿਲਿਆ। ਇੱਕ ਆਹ ਟੋਟਾ ਖੁੱਲਿਆ, ਇੱਕ ਆਹ ਖੁੱਲਿਆ, ਆਹ ਰਿਡਕਸ਼ਨ ਆਹ ਪਹਿਲਾਂ ਆਹ ਪੈਕਿੰਗ ਪਾਟੀ, ਹੁਣ ਪਰਲੇ ਪਾਸੇ ਦੂਜੀ ਪੈਕਿੰਗ ਪਾੜ ਗਈ ਆ। ਇਹਨੂੰ ਇਨਲਾਈਨ ਪੰਪ ਲਾਇਆ ਆ, ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਆਪਾਂ ਪਹੁੰਚੇ ਜੀ ਟਰਬੋ ਵਾਲਿਆਂ ਦੇ। ਚੱਕਰ ਇਹ ਪੈ ਗਿਆ ਕਿ ਰਾਤ ਜਿਵੇਂ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਕਿ ਭਾਈ ਇਹਦੀ ਇੱਕ ਪੈਕਿੰਗ ਪਾਈ ਤੇ ਦੂਜੀ ਗਈ, ਠੀਕ ਹੈ, ਉਹੀ ਕੰਮ ਹੋ ਹਟਿਆ। ਆਹ ਦੇਖੋ ਥੱਲੇ ਉਹ ਨਾ ਆਹ ਪੈਕਿੰਗ, ਇਹ ਆਹ ਦੇਖੋ, ਆਹ ਨਿਕਲ ਆਈ ਬਾਹਰ ਬਿਲਕੁਲ ਸੈਂਟਰ 'ਚ, ਇਹ ਪੈਕਿੰਗ ਨਿਕਲ ਆਈ। ਹੁਣ ਆਪਾਂ ਸਿਸਟਮ ਹੀ ਚੇਂਜ ਕਰਨ ਲੱਗੇ ਆ, ਠੀਕ ਹੈ। ਫਿਲਹਾਲ ਮੁੰਡਾ ਕਰ ਹੀ ਜਾਂਦਾ ਆ ਭੱਠੀ ਭੁੱਠੀ ਸੈੱਟ, ਭੱਠੀ ਸੈੱਟ ਕਰਕੇ ਫਿਰ ਇਹਨੂੰ ਲਾਉਂਦੇ ਆ। ਬਾਕੀ ਬ੍ਰੇਕਾਂ ਬਰੂਕਾਂ ਵਾਲਾ ਕੰਮ ਤਾਂ ਬਿਲਕੁਲ ਓਕੇ ਹੋ ਗਿਆ। ਉੱਤੋਂ ਮੀਂਹ ਦਾ ਵੀ ਮੌਸਮ ਹੋਈ ਜਾਂਦਾ, ਸਾਨੂੰ ਇਹ ਆ ਕਿ ਭੱਠੀ ਪਹਿਲਾਂ ਸੈੱਟ ਹੋ ਕੇ ਟਰਬੋ ਟਰਬੋ ਲੱਗ ਜੇ ਤੇ ਟਰੈਕਟਰ ਚੈੱਕ ਕਰ ਲਈਏ, ਨਹੀਂ ਫਿਰ ਮੀਂਹ ਦੀ ਤਾਂ ਤਿਆਰੀ ਪੂਰੀ ਆ। ਦੇਖੋ ਛਿੱਟਾਂ ਪੈਣ ਲੱਗ ਗਈਆਂ, ਠੀਕ ਹੈ। ਤੇ ਆਹ ਸ਼ੈ ਦੇਖਦੇ ਆ ਫਿੱਟ ਕਰਕੇ, ਇਹਨੂੰ ਵੀ ਸੋਚਿਆ ਵੀ ਇਹਨੂੰ ਫਿੱਟ ਕਰ ਦਿੰਦੇ ਆ। ਇੰਟਰਕੂਲਰ ਹੋਰ ਵੱਡਾ ਦੇਖਾਂਗੇ ਇਸ ਤੋਂ ਵੀ, ਜੇ ਆਪਾਂ ਨੂੰ ਮਿਲਿਆ ਕਿਤੇ ਆਪਾਂ ਫਿੱਟ ਕਰ ਦਾਂਗੇ ਇਹਨੂੰ। ਬਾਕੀ ਸਮਾਨ ਇੱਕ ਵਾਰੀ ਫਿੱਟ ਕਰਕੇ ਦੇਖਦੇ ਆ ਸਾਰਾ ਤੇ ਨਾਲ ਨਾਲ ਤੁਹਾਨੂੰ ਦਿਖਾਈ ਚੱਲਾਂਗੇ। ਹਾਂਜੀ ਵੀਰੋ, ਸੋ ਬਾਬੇ ਦੀ ਮਿਹਰ ਜ਼ਿਆਦਾ ਹੋ ਗਈ, ਬਾਬੇ ਨੇ ਨਾਲ ਹੀ ਮੀਂਹ ਪਾਤਾ ਵੀ ਭਾਈ ਤੁਸੀਂ ਟਰੈਕਟਰ ਟੈਸਟ ਨਾ ਕਰੋ, ਬਸ ਫਿੱਟ ਕਰੋ, ਠੀਕ ਹੈ। ਮੈਂ ਤਵੀਆਂ ਤੁਵੀਆਂ ਲੈ ਕੇ ਆਇਆ ਸੀਗਾ ਵੀ ਟੈਸਟ ਕਰ ਲਾਂਗੇ, ਇੱਥੇ ਟਰੈਕ ਹੈਗਾ ਆ ਆਪਣੇ ਨੂਰਮਹਿਲ ਹੀ, ਪਰ ਨਹੀਂ ਹੁਣ ਟੈਸਟ ਤਾਂ ਨਹੀਂ ਹੋਣਾ। ਚਲੋ ਬਾਕੀ ਟਰਬੋ ਫਿੱਟ ਹੋਈ ਜਾਂਦੀ, ਉੱਧਰ ਭੱਠੀ ਬਣੀ ਜਾਂਦੀ ਹੈ ਜਿੱਦਾਂ ਆਪਾਂ ਨੂੰ ਚਾਹੀਦੀ ਆ, ਭੱਠੀ ਦੀ ਫਿਟਮੈਂਟ ਹੋਈ ਜਾਂਦੀ ਆ। ਤੇ ਉਸ ਤੋਂ ਬਾਅਦ ਜਿਹੜੀ ਆ ਟਰਬੋ ਦੀ ਫਿਟਿੰਗ ਖੋਲਾਂਗੇ ਉਹਦੇ ਵਾਲੇ ਦੀ। ਉੱਧਰ ਬਾਬਾ ਜੀ ਮੈਸੀ ਬੰਨਣ ਲੱਗੇ ਹੋਏ ਆ। ਆਹ ਚੈੱਕ ਕਰੋ, ਇਹ ਹੈ ਜੀ 7500, ਠੀਕ ਹੈ, ਟੂ ਵੀਲ ਡਰਾਈਵ। ਇਹ ਓਵਰਲੋਡ ਮਤਲਬ ਜਿਹੜੇ ਚਲਾਉਂਦੇ ਆ ਨਾ ਵੀ ਟਰਾਲੇ, ਇਹ ਉਹਨਾਂ ਵਾਸਤੇ ਤਿਆਰ ਹੋ ਰਿਹਾ ਆ, ਠੀਕ ਹੈ। ਉੱਧਰ ਹਾਈ ਸਪੀਡ ਆ, ਜਦੋਂ ਟਰੈਕਟਰ ਹਾਈ ਸਪੀਡ ਕਰੀਦਾ ਇੱਦਾਂ ਖੋਲ੍ਹਣਾ ਪੈਂਦਾ। ਇੱਕ ਆਹ ਟੋਟਾ ਖੁੱਲਿਆ, ਇੱਕ ਆਹ ਖੁੱਲਿਆ, ਆਹ ਰਿਡਕਸ਼ਨ ਆਹ ਪਈਆਂ ਆ, ਇੱਦਾਂ ਭੱਜਦੇ ਹੁੰਦੇ ਆ, ਠੀਕ ਹੈ। ਸੋ ਹੋ ਗਿਆ ਖੋਲ੍ਹਣਾ ਸਟਾਰਟ, ਟਰਬੋ ਤਾਂ ਖੋਲ੍ਹਤੀ, ਆਹ ਰੱਖਤੀ। ਦੂਜੀ ਭੱਠੀ ਵੀ ਆਪਣੀ ਹੋ ਗਈ ਆ ਸੈੱਟ, ਉਹ ਮੇਰੇ ਖਿਆਲ ਠੰਡੀ ਉਹ ਹੋ ਗਈ ਨਾ, ਬਣ ਗਈ ਭੱਠੀ ਦਾ, ਭੱਠੀ ਬਣ ਗਈ, ਬਸ ਹੁਣ ਫਿਟਿੰਗ ਹੀ ਕਰਨੀ ਆ। ਇੱਕ ਆਪਾਂ ਬੈਂਡ ਪੈਪ ਬਣਾਉਣਾ ਸਿੱਧਾ, ਇਹਨੂੰ ਖੋਲ੍ਹ ਕੇ ਇੱਦਾਂ ਹੀ ਰੱਖਣਾ, ਜਦੋਂ ਸਿੰਪਲ ਕਰਨਾ ਆ ਉਦੋਂ ਇੱਦਾਂ ਲਾ ਲਿਆ, ਤੇ ਨਹੀਂ ਫਿਰ ਆਪਾਂ ਸਿੱਧਾ ਬੈਂਡ ਲਾ ਦਾਂਗੇ ਇਹਨੂੰ ਉੱਪਰੋਂ ਦੀ, ਠੀਕ ਹੈ। ਤੇ ਆਹ ਭੱਠੀ ਆਪਾਂ ਖੋਲ੍ਹ ਦੇਣੀ ਆ ਹੁਣ। ਇਹ ਉੱਥੋਂ ਵੀ ਲੀਕ ਹੋ ਗਈ, ਜਿਹੜਾ ਨਟ ਜਿਹਾ ਨਹੀਂ ਸੈਂਸਰ ਵਾਲਾ, ਉਹ ਵੀ ਪਾੜ ਗਿਆ ਜੀ ਉੱਥੋਂ ਵੀ। ਪੱਟ ਪਟਾਈਆ ਬਹੁਤ ਕੀਤਾ ਇਹਨੇ ਪਤੰਦਰ ਨੇ। ਵੀਰੋ ਮੀਂਹ ਤਾਂ ਨਹੀਂ ਹਟਣ ਦਾ ਨਾਮ ਲੈਂਦਾ ਤੇ ਆਪਾਂ ਕੰਮ ਦੁਬਾਰਾ ਸ਼ੁਰੂ ਕਰਤਾ। ਸਾਡਾ ਭੱਠੀ ਫਿੱਟ ਹੋਣ ਲੱਗੀ ਆ, ਕਰੋ ਚੈੱਕ, ਭੱਠੀ ਫਿੱਟ ਹੁੰਦੀ ਆ ਤੇ ਫਿਰ ਉਸ ਤੋਂ ਬਾਅਦ ਅੱਗੇ ਦਾ ਕੰਮ ਸ਼ੁਰੂਆਤ ਕਰਦੇ ਆ। ਆਹ ਆ ਭੱਠੀ ਆਪਣੀ ਪਹਿਲੀ, ਇਹਦਾ ਪਹਿਲਾਂ ਆਹ ਪੈਕਿੰਗ ਪਾਟੀ, ਹੁਣ ਪਰਲੇ ਪਾਸਿਓਂ ਦੂਜੀ ਪੈਕਿੰਗ ਪਾੜ ਗਈ ਆ।
ਇੱਧਰ ਆ, ਉਹ ਥੱਲਿਓਂ ਪਾਟੀ ਆ ਪੈਕਿੰਗ, ਉਹ ਬਾਹਰ ਨਿਕਲ ਗਈ, ਧੂੰਆਂ ਨਿਕਲਦਾ ਆਉਂਦੀ। ਫਿਰ ਇਹਨੇ ਮੇਲੇ 'ਚ ਔਖਾ ਕਰਨਾ, ਕਿਉਂਕਿ ਉੱਥੇ ਤਾਂ ਮੌਕਾ ਵੀ ਇੱਕੋ ਹੀ ਹੁੰਦਾ ਆ। ਤੇ ਇਹ ਜਿਹੜੇ ਕੱਜ ਆ ਪਹਿਲਾਂ ਕੱਢ ਲਈਏ ਚੰਗੇ ਰਵਾਂਗੇ, ਨਹੀਂ ਬਾਅਦ 'ਚ ਪ੍ਰੋਬਲਮ ਬਹੁਤ ਹੁੰਦੀ ਆ। ਉਹ ਟਰੈਕ ਦਾ ਦੇਖਣਾ ਪੈਣਾ ਵੀ ਟਰੈਕ ਗਿੱਲਾ ਰਹੂਗਾ, ਹੋ ਜੂ ਟੈਸਟਿੰਗ ਕਿ ਨਹੀਂ। ਟੈਸਟ ਕਰਕੇ ਇਹ ਆ ਇੱਕ ਵਾਰੀ ਪਾਈਪਾਂ ਪੂਪਾਂ ਦਾ ਪਤਾ ਲੱਗ ਜਾਂਦਾ ਕੋਈ ਲੀਕੇਜ ਵਗੈਰਾ ਤਾਂ ਨਹੀਂ ਹੈਗੀ, ਕੋਈ ਪਾਟਣ ਪੂਟਣ ਵਾਲਾ ਸਿਸਟਮ ਤਾਂ ਨਹੀਂ ਹੈਗਾ ਕੋਈ, ਤਾਂ ਕਰਕੇ। ਛੋਟੇ ਛੋਟੇ ਜਿਹੜੇ ਕੰਮ ਆ ਨਾ, ਉਹਨਾਂ ਕਰਕੇ ਟਾਈਮ ਬਹੁਤ ਲੱਗ ਜਾਂਦਾ ਆ। ਹੁਣ ਟਰਬੋ ਨੂੰ ਜਿਹੜਾ ਵਾਪਸੀ ਪੈਪ ਸੀ ਉਹ ਵੀ ਨਵਾਂ ਬਣਨਾ ਆ, ਕਿਉਂਕਿ ਇਹ ਵਾਲਾ ਲੱਗਣਾ ਨਹੀਂ ਜਿਹੜਾ ਪਹਿਲਾਂ ਬਣਾਇਆ ਸੀ ਮੁੰਡੇ ਨੇ। ਇਹ ਤਾਂ ਹੁਣ ਰੱਬ ਦੇ ਭਾਣੇ ਗਿਆ ਦੂਜੇ, ਇਹ ਨਹੀਂ ਹੁਣ ਲੱਗਣਾ, ਇਹ ਦੂਜਾ ਬਣਾਉਣਾ ਪੈਣਾ ਆ, ਠੀਕ ਹੈ। ਤੇ ਭੱਠੀ ਵਾਲਾ ਜਿਹੜਾ ਆ ਉਹਦੀ ਵੀ ਥੋੜ੍ਹੀ ਜਿਹੀ ਕਰੈਕਸ਼ਨ ਕਰਨੀ ਪੈਣੀ ਆਪਾਂ ਨੂੰ, ਭੱਠੀ ਦੀ ਵੀ ਸੈਟਿੰਗ ਕਰਕੇ। ਆਹ ਦੂਜਾ ਗ੍ਰਾਈਂਡਰ ਆ, ਇਹਨਾਂ ਫਿਰ ਉਹ ਇੱਕ ਸਲੋਟ ਜਿਹਾ ਬਣਾਉਣਾ ਆ ਭੱਠੀ ਤੇ, ਫਿਰ ਨਟ ਪੈਣੇ ਆ, ਠੀਕ ਹੈ। ਤੇ ਮੈਂ ਭੱਠੀ ਜਿਹੜੀ ਆ ਉਹ ਮਤਲਬ ਟਰਬੋ ਪਰਲੇ ਪਾਸੇ ਲਾਉਣ ਦੇ ਹੱਕ 'ਚ ਨਹੀਂ ਹੈਗਾ, ਠੀਕ ਹੈ। ਕੁਛ ਕੁ ਸੈਟਿੰਗਾਂ ਆ, ਉਹ ਫਿਰ ਇੱਥੇ ਹੀ ਸੈੱਟ ਕਰਾਂਗੇ ਆਪਾਂ। ਬਾਕੀ ਹੋਈ ਚੱਲੇ ਮਹਾਰਾਜ, ਮੀਂਹ ਬਸ ਰੁਕ ਜਾਵੇ ਕਿਸੇ ਤਰੀਕੇ ਨਾਲ। ਮੀਂਹ ਜਿੱਦਾਂ ਪਈ ਜਾਂਦਾ ਨਾ ਜ਼ਿਆਦਾ, ਉਹਦੇ ਕਰਕੇ ਸਾਨੂੰ ਇਹ ਟੈਨਸ਼ਨ ਆ ਵੀ ਚੈੱਕ ਹੋ ਜਾਣਾ, ਕਿਉਂਕਿ ਉਹ ਜਿਹੜੀਆਂ ਜ਼ਾਲਮ ਦੀਆਂ ਵੱਛੀਆਂ ਖਲੋਤੀਆਂ ਨਾ, ਇਹਨਾਂ ਨੇ ਪਾਉਣਾ ਕਹਿਰ, ਠੀਕ ਹੈ। ਤੇ ਇਹਨਾਂ ਨੇ ਇਹਦਾ ਵੀ ਕਹਿਰ ਪਵਾ ਦੇਣਾ ਜ਼ਾਲਮ ਦਾ, ਠੀਕ ਹੈ। ਜੇ ਜ਼ਿਆਦਾ ਜ਼ਿਆਦਾ ਗਿੱਲਾ ਹੋ ਗਿਆ ਕੰਮ, ਫਿਰ ਇਹਦਾ ਵੀ ਕਹਿਰ ਪੈ ਜਾਣਾ ਆ। ਤੇ ਦੇਖਦੇ ਆ ਬਾਕੀ। ਵੀਰੋ, ਟਰਬੋ ਤਾਂ ਹੋ ਗਈ ਫਿੱਟ, ਵਾਪਸੀ ਦਾ ਪੈਪ ਵੀ ਫਿੱਟ ਹੋ ਗਿਆ। ਹੁਣ ਨਾ ਪੈਪ ਵੈਸੇ ਸਿੱਧਾ ਹੋ ਗਿਆ, ਪਹਿਲਾਂ ਨਾ ਵਿੰਗ ਜਿਹਾ ਪਾ ਕੇ ਆਉਂਦਾ ਸੀ ਤੇ ਭੱਠੀ ਨਾਲ ਟੱਚ ਕਰਦਾ ਸੀ ਪਹਿਲਾਂ ਵਾਲੀ ਤੇ। ਕਿ ਛੋਟੇ ਛੋਟੇ ਜਿਹੜੇ ਐਕਸਪੈਰੀਮੈਂਟ ਆ ਬਹੁਤ ਟਾਈਮ ਲਵਾਉਂਦੇ ਆ। ਤੇ ਆਹ ਚੈੱਕ ਕਰੋ, ਹੁਣ ਬਿਲਕੁਲ ਸਿੱਧੀ ਫਿਟਿੰਗ ਆ ਇੱਥੋਂ, ਠੀਕ ਹੈ, ਤੇ ਆਪਣੇ ਇੱਧਰ ਆਉਂਦੀ ਆ, ਠੀਕ ਹੈ। ਫਿਟਿੰਗ ਪੂਰੀ ਫਾਈਨਲ ਹੋ ਗਈ ਆ ਇੱਥੋਂ ਸਿੱਧਾ ਉੱਪਰ। ਤੇ ਹੁਣ ਬਸ ਇਹਦਾ ਨਾ ਜਿਹੜਾ ਪੈਪ ਆ ਆਪਣਾ ਇੰਟਰਕੂਲਰ 'ਚ ਜਾਂਦਾ ਆ, ਉਹ ਪੈਪ ਜਿਹੜਾ ਆ ਉਹ ਥੋੜ੍ਹਾ ਜਿਹਾ ਲੰਬਾ ਕਰਨਾ ਪੈਣਾ, ਕਿਉਂਕਿ ਅਸੀਂ ਕੱਟਿਆ ਸੀਗਾ, ਇਹਨੂੰ ਛੋਟਾ ਕੀਤਾ ਸੀਗਾ ਪਹਿਲਾਂ। ਤੇ ਛੋਟਾ ਇਸ ਲਈ ਕੀਤਾ ਸੀ, ਪਹਿਲਾਂ ਟਰਬੋ ਥੋੜ੍ਹਾ ਜਿਹਾ ਅੱਗੇ ਸੀ, ਥੋੜ੍ਹਾ ਜਿਹਾ ਪਿੱਛੇ ਹੋ ਗਿਆ 3 ਕੁ ਇੰਚ, ਤਾਂ ਕਰਕੇ। ਤੇ ਹੁਣ ਜਦੋਂ ਇਹਦੀ ਫਿਟਿੰਗ ਓਕੇ ਹੋ ਗਈ, ਫਿਰ ਆਪਣਾ ਕੰਮ ਡਨ ਆ ਬਸ, ਫਿਰ ਨਹੀਂ ਆਪਾਂ ਨੂੰ ਕੋਈ ਚੱਕਰ। ਇਹ ਕਰਕੇ ਇੱਕ ਕਲੱਚ ਦੀ ਪਲੇ ਸੈੱਟ ਕਰਾਉਣੀ ਆ ਤੇ ਇੱਕ ਆਪਾਂ ਜਿਹੜੀ ਹੁੱਕ ਆ ਇਹਨੂੰ ਨੀਵਾਂ ਕਰਾਉਣਾ ਆ, 1.25 ਕੁ ਇੰਚ ਉੱਥੋਂ ਕੱਟ ਲੱਗਣਾ ਆ ਹੁੱਕ 'ਚ, ਉਹ ਲਵਾ ਕੇ ਗੈਸ ਕੱਟਣਾ ਤੇ ਇਹ ਵੀ ਆਪਣਾ ਕੰਮ ਜਿਹੜਾ ਡਨ ਹੋ ਜਾਣਾ ਬਸ, ਫਿਰ ਕੰਮ ਫੁੱਲ ਐਂਡ ਫਾਈਨਲ ਆ। ਟਰਬੋ ਦਾ ਕੰਮ ਸਾਰਾ ਨਿਬੜ ਗਿਆ, ਫਿਟਿੰਗ ਫੁਟਿੰਗ ਹੋ ਗਈ ਆ। ਆਪਣਾ ਸਲੈਂਸਰ ਵਾਲਾ ਬੈਂਡ ਸੀਗਾ, ਉਹ ਹੁਣੇ ਬਣਾਇਆ ਮੁੰਡੇ ਨੇ, ਬਸ ਉਹਨੂੰ ਟਾਈਟ ਕਰਨਾ ਹੈ ਤੇ ਸਲੈਂਸਰ ਟਾਈਟ ਕਰਨਾ ਇੱਥੇ। ਇਹ ਤਾਂ ਕੰਮ ਆਪਣਾ ਜਿਹੜਾ ਆ ਸਾਰਾ ਨਿਬੜ ਗਿਆ। ਤੇ ਇਹ ਇੰਟਰਕੂਲਰ ਬਾਈ ਸੂਤ ਨਹੀਂ ਆਉਣਾ, ਕਿਉਂਕਿ ਇਹਦੀ ਸੈਟਿੰਗ ਫਿਰ ਸਾਰੀ ਚੇਂਜ ਕਰਨੀ ਪੈਣੀ। ਤੇ ਹਲੇ ਆਪਾਂ ਨੂੰ ਜਿਹੜੇ ਮਟੀਰੀਅਲ ਦੇ ਪੈਪ ਬਣਾਉਣੇ ਆ, ਉਹ ਫਿਰ ਹੈ ਪੈਪ ਬਹੁਤ ਹੈਵੀ ਆ, ਇਹ 'ਚ ਆਪਾਂ ਬਣਾਉਣੇ ਨਹੀਂ ਆ। ਇੱਕ ਆਹ ਬੈਂਡ ਆ, ਗੱਡੀ ਗਈ ਨਹੀਂ, ਇਹ 'ਚ ਰਖਾ ਦਾਂਗੇ, ਆਹ ਬੈਂਡ ਘਰ ਨੂੰ ਲੈ ਜਾਵਾਂਗੇ। ਇਹ ਫਿਰ ਕਦੇ ਅਲਟਰ ਕਰਕੇ ਯੂਜ਼ ਕਰਨਾ ਪਿਆ ਤਾਂ ਕਰ ਲਾਂਗੇ, ਕਿਉਂਕਿ ਜੇ ਸਾਈਡ ਨੂੰ ਸਲੈਂਸਰ ਕੱਢਣਾ ਪਿਆ ਕੋਈ ਤਾਂ ਉਹ ਵੀ ਆਪਣੇ ਕੋਲ ਆਪਸ਼ਨ ਹੈਗੀ ਆ ਵੀ ਕੱਢ ਹੋ ਜਾਊਗਾ, ਠੀਕ ਹੈ। ਬਾਕੀ ਭਾਈ ਸਾਰਾ ਕੰਮ ਨਿਬੜ ਗਿਆ, ਹੋਰ 15-20 ਮਿੰਟਾਂ 'ਚ ਜਿਹੜਾ ਆ ਉਹ Ready ਹੋ ਜਾਊਗਾ ਤੇ ਫਿਰ ਸਟਾਰਟ ਸਟੂਟ ਕਰਕੇ ਦੇਖਦੇ ਆ ਕੋਈ ਲੀਕੇਜ ਵਗੈਰਾ ਤਾਂ ਨਹੀਂ ਹੈਗੀ। ਇੱਧਰ ਮੇਰੇ ਚੈੱਕ ਕਰੋ ਜੱਸੇ ਨੂੰ, ਆਹ ਸਮਾਨ ਲੈ ਜੀ ਯਾਰ, ਗੱਡੀ 'ਚ ਰੱਖ ਲਾ। ਤੇ ਬਾਕੀ ਭਾਈ ਕਰਦੇ ਆ ਇਹਨੂੰ ਸੈਟਿੰਗ ਵੈਟਿੰਗ ਇਹਦੀ ਸਾਰੀ। ਸਲੈਂਸਰ ਜ਼ਿਆਦਾ ਲੰਬਾ ਲੱਗਣ ਲੱਗ ਗਿਆ ਸੀ, ਬੈਂਡ ਉੱਤੇ ਲੱਗ ਗਿਆ ਨਾ, ਫਿਰ 5 ਇੰਚ ਹੋਰ ਅੜਵਾਤਾ ਆਪਾਂ। ਇੱਕ ਤਾਂ ਭਾਰ ਘਟ ਜੂਗਾ, ਦੂਜੀ ਗੱਲ ਇਹ ਆ ਭਾਈ ਯੂ ਤੋਂ ਜ਼ਿਆਦਾ ਉੱਚਾ ਚੱਲ ਜਾਂਦਾ, ਫਿਰ ਉਹਦੇ ਨਾਲ ਕੀ ਆ ਨਾ, ਜਦੋਂ ਟਰਾਲੇ 'ਚ ਲੋਡ ਕਰਨੇ ਆ ਫਿਰ ਰੱਬ ਨਾ ਕਰੇ ਕਿਤੇ ਤਾਰ ਤੂਰ ਦਾ ਚੱਕਰ ਪੈਂਦਾ ਆ। ਹੁਣ ਯੂ ਪੈਪ ਦੇ ਬਿਲਕੁਲ ਲੈਵਲ, ਥੋੜਾ ਜਿਹਾ ਯੂ ਪੈਪ ਤੋਂ ਚਲੋ ਉੱਚਾ ਰਹੂਗਾ, ਲੈਵਲ ਜਿਹਾ ਹੀ ਰਹੂਗਾ ਚਲੋ। ਤੇ ਇੱਕ ਇਹਦਾ ਆਪਾਂ ਉਹ ਕਰਾ ਦੇਣਾ ਆ ਕਲੰਪ ਜਿਹੜਾ ਆ ਜੌਂਡੀਅਰ ਦਾ ਛੱਡ ਕੇ ਦੂਜੇ ਮੰਗਾਏ ਆ ਵੀਰ ਕਹਿੰਦਾ ਆਪਾਂ ਦੋ ਨਟਾਂ ਵਾਲੇ, ਉਹ ਪਾ ਦੇਣਾ ਆ ਉਹਨਾਂ, ਫਿਰ ਥੋੜੀ ਜਿਹੀ ਸੈਟਿੰਗ ਰਹਿੰਦੀ ਆ। ਤੇ ਆਹ ਕਲੰਪ ਤੇ ਬੇੜਾ ਗਰਕ ਹੀ ਆ ਜੌਂਡੀਅਰ ਵਾਲੇ ਤਾਂ ਦੋ ਤਿੰਨ ਵਾਰੀ ਯੂਜ਼ ਹੁੰਦਾ, ਉਸ ਤੋਂ ਬਾਅਦ ਕੰਮ ਖਤਮ ਆ ਇਹਦਾ। ਹੁਣ ਉਹ ਕਲੰਪ ਪਾਉਂਦੇ ਆ ਦੂਜਾ। ਇੱਧਰ ਵੀਰੋ ਇਹ ਸੁਪਰ ਆ, ਇਹਨੂੰ ਇਨਲਾਈਨ ਪੰਪ ਲਾਇਆ ਆ, ਠੀਕ ਹੈ। ਸਟਾਰਟਿੰਗ ਬਹੁਤ ਖਤਰਨਾਕ ਆ ਟਰੈਕਟਰ ਦੀ, ਮਾਰਾ ਫਰਾਟਾ ਬਹੁਤ ਮਾਰਦਾ। ਪੰਮੇ ਕਰੀਂ ਸਟਾਰਟ ਇਹਨੂੰ ਇੱਕ ਵਾਰੀ, ਦੇਖਿਓ। ਗੜਕਦਾ ਟਰੈਕਟਰ ਪੂਰਾ, ਇਹ ਪਾਉਂਦਾ ਖੁੱਤੀ। ਸਹੀ ਆ, ਇਹਨੂੰ ਵੀ ਕਾਠ ਹੀ ਲੱਗੀ ਆ ਮੇਰੇ ਹਿਸਾਬ ਨਾਲ। ਹਾਂ, ਕਾਠ ਹੀ ਲੱਗੀ ਆ, ਕਾਠ ਹੀ ਪਾਉਂਦੀ ਦੜੁੱਕਾ ਦਾ। ਇੱਧਰ ਆ ਇਹਦਾ ਕੰਮ ਨਿਬੜੀ ਜਾਂਦਾ ਆ। ਚਲੋ ਜੀ, ਬੈਂਡ ਬੁੰਡ ਲਾ ਕੇ। ਕਰਾਉਂਦਾ ਅੱਤ ਪੂਰੀ। ਕਾਠ ਲੱਗਣ ਤੋਂ ਬਾਅਦ ਨਾ ਟਰੈਕਟਰ ਦੀ ਦਸ਼ਾ ਹੀ ਬਦਲ ਜਾਂਦੀ ਆ, ਸਿਰਾ ਹੀ ਲੱਗ ਜਾਂਦੀ ਫਿਰ ਤਾਂ। ਹਾਂਜੀ ਵੀਰੋ, ਹੁਣ ਸਲੈਂਸਰ ਵੀ ਪੂਰਾ ਸੈੱਟ ਆ ਗਿਆ, ਮਤਲਬ ਯੂ ਤੋਂ ਥੋੜਾ ਜਿਹਾ ਤਾਂ ਉੱਚਾ ਹੈਗਾ, 2 ਇੰਚ, 1 ਇੰਚ, ਠੀਕ ਹੈ। ਬਾਕੀ ਸਹੀ ਹੈ ਯਾਰ, ਜ਼ਿਆਦਾ ਵੀ ਫਿਰ ਬੁਰਾ ਲੱਗਦਾ ਆ ਛੋਟਾ, ਠੀਕ ਹੈ। ਤੇ ਉਹਦਾ ਫਿਰ ਆਪਾਂ ਨੂੰ ਨੁਕਸਾਨ ਵੀ ਆ ਜ਼ਿਆਦਾ ਛੋਟੇ ਦਾ, ਠੀਕ ਹੈ। ਫਿਲਹਾਲ ਤੁਸੀਂ ਚੈੱਕ ਕਰ ਲਓ, ਮੈਂ ਨਾਲ ਨਾਲ ਥੰਬਨੇਲ ਕਲਿੱਕ ਕਰ ਲਏ ਇਹਦੇ। ਤੇ ਹੁਣ ਤੁਸੀਂ ਚੈੱਕ ਕਰਕੇ ਲੁੱਕ ਦੱਸੋ ਬਾਈ ਕਿੱਦਾਂ ਸਹੀ ਲੱਗਦਾ ਆ। ਦੋ ਕਢਾਤੇ ਆ, ਠੀਕ ਹੈ, ਇੱਕ ਏਅਰ ਫਿਲਟਰ, ਇੱਕ ਦੂਜਾ ਆਪਣਾ ਸਲੈਂਸਰ, ਠੀਕ ਹੈ। ਹੁਣ ਇਹਨੂੰ ਗਿੱਲਾ ਆ ਵਾਹਣ ਪੂਰਾ ਰੱਜ ਕੇ ਗਿੱਲਾ ਆ, ਤੇ ਉਹ ਹੈ ਵੀ ਉਹਦੇ ਵਾਲਾ ਪਾਂਡੂ ਵਾਲਾ ਟਰੈਕ ਆ, ਉੱਤੇ ਟੈਸਟ ਕਰਨਾ। ਤੇ ਹੁੱਕ ਦਾ ਕੰਮ ਸਵੇਰੇ ਕਰਾਵਾਂਗੇ ਉਹਨਾਂ ਮੁੰਡਿਆਂ ਕੋਲ, ਆਪਣੇ ਜੁਗਾੜੀਆਂ ਕੋਲ, ਉਹਨਾਂ ਕੋਲ ਵੀ ਜਾਣਾ ਹੈ। ਇੱਕ ਜੁਗਾੜ ਹੋਰ ਬਣਾਉਣਾ ਆ, ਕਿਉਂਕਿ ਆਪਣੀ ਨਾ ਟਰਾਲੀ ਦੇ ਡੈਂਟ ਪੈ ਗਏ ਵੀਰੋ, ਆਹ ਲਿੰਕਾਂ ਵੱਜ ਵੱਜ ਕੇ ਪਿੱਛੇ, ਤੇ ਇਹਨਾਂ ਦਾ ਜੁਗਾੜ ਬਣਾਉਣਾ ਵੀ ਟਰਾਲੀ 'ਚ ਡੈਂਟ ਨਾ ਪੈਣ। ਹਾਂਜੀ ਵੀਰੋ, ਸਾਰਾ ਕੰਮ ਕਰਾ ਕੇ ਫਾਈਨਲ ਕਰਕੇ ਹੁਣ ਘਰ ਨੂੰ ਚੱਲਿਆ ਸੀਗਾ, ਮਤਲਬ ਪਹੁੰਚ ਹੀ ਆ ਘਰ ਦੇ ਕੋਲ। ਤੇ ਤਵੀਆਂ ਇਦਾਂ ਹੀ ਆਪਾਂ ਮੋੜ ਲਿਆਂਦੀਆਂ ਫਿਰ, ਠੀਕ ਹੈ। ਤੇ ਬਾਈ ਮੀਂਹ ਨੇ ਅੱਜ ਕੰਮ ਕਾਫੀ ਖਰਾਬ ਕੀਤਾ, ਮੇਲੇ ਵੀ ਪੋਸਟਪੋਨ ਹੋ ਗਏ ਆ। ਚਲੋ ਇੰਨਾ ਜੋ ਹੋਰ ਕੰਮ ਕਰਨ ਵਾਲੇ ਆ ਉਹ ਵੀ ਕਰ ਲਾਂਗੇ ਆਪਾਂ, ਠੀਕ ਹੈ। ਤੇ ਹੱਥ ਪੈਰ ਕਾਲੇ ਆ, ਅੱਜ ਬਰਥਡੇ ਵਾਲਾ ਦਿਨ ਆ ਮੇਰਾ, ਪਰ ਫੇਰ ਵੀ ਦੇਖੋ ਹਾਲਾਤ ਕੀ ਬਣੇ ਆ। ਤੇ ਹੁਣ ਬਸ ਘਰ ਚੱਲਦੇ ਆ, ਇਹਨੂੰ ਲਾਉਨੇ ਆ ਤਵੀਆਂ ਨੂੰ ਵੀ, ਤੇ ਬਾਕੀ ਦੀ ਗੱਲ ਆਪਾਂ ਜਿਹੜੀ ਆ ਉਹ ਕਰਦੇ ਆ। ਤੇ ਮੇਲੇ ਭਾਈ ਹੁਣ ਜਿਹੜੇ ਆ ਉਹ ਲਗਭਗ ਲਗਭਗ, ਮੈਂ ਜ਼ਿਆਦਾ ਨਹੀਂ ਕਹਿੰਦਾ, 3 ਤੋਂ 4 ਦਿਨ ਤਾਂ ਕੋਈ ਮੇਲਾ ਨਹੀਂ ਹੋਣਾ ਹਾਲੇ।
ਠੀਕ ਹੈ, ਵੱਧੇ ਕਹਿ ਸਕਦੇ ਆ, ਘੱਟ ਨਹੀਂ ਹੋ ਸਕਦਾ ਇਹ ਤੋਂ, ਠੀਕ ਹੈ, ਕਿਉਂਕਿ ਮੀਂਹ ਪੈ ਬਹੁਤ ਗਿਆ ਕਾਫੀ ਜਗ੍ਹਾ ਤੇ। ਤੇ ਫਿਲਹਾਲ ਹੁਣ ਇਹੀ ਸੀ ਜੋ ਤਿਆਰੀਆਂ ਚੱਲੀ ਜਾਂਦੀਆਂ ਸੀ, ਤਿਆਰੀਆਂ ਤੇ ਹੁਣ ਵਿੱਚੇ ਰਹਿ ਗਈਆਂ ਸਾਰੀਆਂ ਮੇਲਿਆਂ ਦੀਆਂ। ਹੁਣ ਆਪਾਂ ਨੂੰ ਇਹ ਆ ਵੀ ਚੀਜ਼ ਆਪਣੀ ਸੈੱਟ ਵੈਟ ਕਰਕੇ ਰੱਖ ਲੈਨੇ ਆ, ਜਦੋਂ ਕੋਈ ਮੇਲਾ ਆਊਗਾ ਤੇ ਫਿਰ ਬਾਬੇ ਦੀ ਮਿਹਰ ਨਾਲ ਛੱਡਾਂਗੇ ਤੇ ਐਕਸਪੀਰੀਅੰਸ ਜੋ ਵੀ ਹੋਊਗਾ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂਗੇ। ਕਿਉਂਕਿ ਜਦੋਂ ਵੀ ਕੋਈ ਨਵੀਂ ਗੇਮ 'ਚ ਬੰਦਾ ਆਉਂਦਾ ਆ, ਪਹਿਲਾਂ ਤਾਂ ਸਿੱਖਦਾ ਹੀ ਆ, ਵੈਸੇ ਤਾਂ ਸਾਰੀ ਉਮਰ ਹੀ ਬੰਦਾ ਸਿੱਖਦਾ ਆ, ਠੀਕ ਹੈ ਨਾ। ਜਦੋਂ ਤੱਕ ਬੰਦਾ ਲਾਈਨ 'ਚੋਂ ਬਾਹਰ ਨਹੀਂ ਆਉਂਦਾ ਜਾਂ ਜੋ ਵੀ ਆ, ਤੇ ਉਦੋਂ ਤੱਕ ਤਾਂ ਬੰਦਾ ਸਿੱਖਦਾ ਹੀ ਆ। ਤੇ ਫਿਲਹਾਲ ਆਪਾਂ ਇਹਨੂੰ ਫੁੱਲ ਜਿੱਦਾਂ ਦੇ ਮੇਲਿਆਂ ਵਾਲੇ ਹੁੰਦੇ ਆ ਉਦਾਂ ਦਾ Ready ਕਰਤਾ ਆ, ਠੀਕ ਆ। ਹੁਣ ਫਿਲਟਰ ਵੀ ਆਪਾਂ ਇਹਦੇ ਉੱਪਰ ਛੋਟਾ ਫਿਲਟਰ ਕੱਸ ਕੇ ਲਿਆਂਦਾ ਸੀਗਾ, ਜਦੋਂ ਮੈਂ ਰਾਹ 'ਚ ਆਉਂਦੇ ਰੇਸ ਮਾਰੀ ਉਹ ਥੱਲੇ ਚੱਲ ਗਿਆ, ਫੇਰ ਮੈਂ ਕੱਢ ਕੇ ਇੱਥੇ ਰੱਖ ਲਿਆ ਇਹਨੂੰ। ਵੈਸੇ ਤਾਂ ਕਲੰਪ ਕੱਸਿਆ ਸੀ ਪਰ ਫੇਰ ਵੀ ਸੂਤ ਆਇਆ ਨਹੀਂ। ਤੇ ਹੁਣ ਆਖਰ ਨੂੰ ਮੈਂ ਇਹਦੇ 'ਚ ਇਦਾਂ ਕੀਤਾ ਕਿ ਇਹਨੂੰ ਕੱਢ ਕੇ ਹੀ ਰੱਖ ਲਿਆ, ਮੈਂ ਕਿਹੜਾ ਕੋਈ ਧੂਲ ਮਿੱਟੀ ਉੱਡਦੀ ਆ, ਸਿੰਪਲ ਹੀ ਆ ਕੰਮ। ਤੇ ਮੈਂ ਇਹਨੂੰ ਇਦਾਂ ਹੀ ਲੈ ਆਇਆ ਇੱਥੇ ਤੱਕ। ਹੁਣ ਬਸ ਜਾ ਕੇ ਤਵੀਆਂ ਲਾਉਨੇ।
The useless for shooting, no one notices the you. It's just me against the world, baby.
ਹੱਕਾਂ ਦੀ ਨੇ ਫੋੜਦਾ ਫਰਾਟਾ।